ਸਾਨੂੰ ਕਿਵੇਂ ਪਤਾ ਲੱਗੇ ਜੀ ਵੀ ਸਾਡਾ ਮਨ ਤੰਦਰੁਸਤ ਹੈ ਜਾਂ ਸਾਡਾ ਮਨ ਬਿਮਾਰ ਹੈ ਇਸ ਵੇਲੇ?
ਅਗਰ ਅਸੀਂ ਬਿਹੇਵ ਨਾਰਮਲੀ ਕਰਦੇ ਹਾਂ ਨਾ, ਜਿੱਥੇ ਗੁੱਸਾ ਜ਼ਿਆਦਾ ਨਹੀਂ ਕਰਨਾ ਉੱਥੇ ਗੁੱਸਾ ਨਹੀਂ ਕਰਦੇ, ਤਾਂ it means ਕਿ ਬਿਹੇਵੀਅਰ ਨਾਰਮਲ ਹੈ।
ਬਹੁਤ ਛੋਟੀ ਨਬਜ਼ ਫੜ ਲਈ ਤੁਸੀਂ।
ਛੋਟੀ ਹੀ ਫੜਨੀ ਪੈਂਦੀ। ਮੈਂ ਜਦੋਂ ਵੀ ਪੇਸ਼ੈਂਟ ਨੂੰ ਟਰੀਟ ਕਰਦੀ ਹਾਂ, ਮੈਂ ਰੂਟ ਕਾਜ਼ ਤੇ ਜਾਂਦੀ ਹਾਂ ਕਿ ਜੜ ਕੀ ਹੈ, ਕਿੱਥੋਂ ਬਿਮਾਰੀ ਸ਼ੁਰੂ ਹੋਈ ਹੈ।
ਕੀ ਪ੍ਰੋਬਲਮ ਸੀ ਇਹਨੂੰ?
ਇਹ ਬੱਚਾ ਸੀ ਕਿ ਇਹਨੂੰ ਦੌਰੇ ਪੈਂਦੇ ਸੀ, ਇੱਕਦਮ ਇਹਦਾ ਮੂੰਹ ਮੁੜ ਜਾਂਦਾ ਸੀ, ਹੱਥ ਕੰਬਦੇ ਸੀ। ਪੂਰੀ ਬਾਡੀ ਟ੍ਰੈਂਬਲਿੰਗ ਸ਼ੁਰੂ ਹੋ ਜਾਂਦੀ ਸੀ ਔਰ ਇਹ ਬੈਠਦੀ ਨਹੀਂ ਸੀ। 2.5 ਸਾਲ ਦੀ ਸੀ ਜਦੋਂ ਆਈ ਸੀ ਮੇਰੇ ਕੋਲ।
ਠੀਕ ਹੈ।
ਬੈਠਣ ਨਹੀਂ ਲੱਗੀ ਸੀ, ਬੋਲਣ ਨਹੀਂ ਲੱਗੀ ਸੀ ਤੇ ਇਹਨੂੰ ਕਬਜ਼ ਬਹੁਤ ਰਹਿੰਦੀ ਸੀ, ਮੂੰਹ ਛਾਲੇ ਹੁੰਦੇ ਸੀ, ਭੁੱਖ ਨਹੀਂ ਸੀ।
ਇਹ ਦਵਾਈ ਦਾ ਹੀ ਚਮਤਕਾਰ ਆ ਕਹਿ ਲਓ।
ਕਿਆ ਬਾਤ।
ਤੇ ਬੱਚੀ ਸਾਡੀ ਬੈਠਣ ਲੱਗ ਗਈ, ਰੁੜਨ ਲੱਗ ਗਈ, ਸਾਨੂੰ ਬੜੀ ਖੁਸ਼ੀ ਆ ਇਹ ਗੱਲ ਦੀ।
ਮੈਮ ਇੱਕ ਤਰ੍ਹਾਂ ਤੁਸੀਂ ਕਹਿੰਦੇ ਆ ਮਨ ਪੜ੍ਹ ਲੈਂਦੇ ਆ, ਮੈਮ ਸੱਚੀ ਮਨ ਪੜ੍ਹ ਲੈਂਦੇ ਆ। ਹਾਂਜੀ ਮੈਮ, ਬੰਦੇ ਦੇ ਮਤਲਬ ਕਿ ਫੇਸ ਦੇਖ ਕੇ ਜੱਜ ਕਰ ਲੈਂਦੇ ਆ ਵੀ ਕਿੱਦਾਂ ਦੀ।
ਕੀ ਜੱਜ ਕੀਤਾ ਸੀ ਇਹਨਾਂ ਦਾ, ਗੁੜੀਆ ਦਾ ਕੀ ਜੱਜ ਕੀਤਾ?
ਦੱਸੋ।
ਕੀ ਜੱਜ ਕੀਤਾ ਗੁੜੀਆ?
ਉਹਨਾਂ ਨੂੰ ਪਤਾ ਲੱਗ ਗਿਆ ਸੀ ਕਿ ਮੈਨੂੰ ਕੀ ਕੀ ਪ੍ਰੋਬਲਮ ਹੋ ਸਕਦੀ ਹੈ।